ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਏ। ਜਦੋਂ ਆਪਾਂ ਬਾਘਾ ਪੁਰਾਣਾ ਤੋਂ ਮੁੱਦਕੀ ਨੂੰ ਜਾਂਦੇ ਆ, ਮੇਨ ਹਾਈਵੇ ਤੇ ਪਿੰਡ ਰਹਿ ਜਾਂਦਾ ਵਾ। ਤੇ ਵੀਰ ਦਾ ਵਪਾਰ ਦਾ ਕੰਮ ਹੈ। ਅੱਜ ਵੀਰ ਦੀ ਇੱਕ ਵੈੜ ਡੱਬੀ sale ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਤੇ ਆਓ ਕਰਦੇ ਹਾਂ ਵੀਰ ਨਾਲ ਗੱਲਬਾਤ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵੀਰ, ਜਿਹੜੀ ਅੱਜ ਆਪਾਂ ਵੈੜ ਵਿਕਾਊ ਕੀਤੀ, ਕੀ ਡਿਟੇਲ ਆ ਵੀਰੇ ਦੀ?
ਵੀਰੇ, ਤੋਕੜ ਲਿਆਂਦੀ ਆਪਾਂ।
ਠੀਕ ਹੈ, ਲੈ ਕੇ ਆਂਦੀ ਆਪਣੀ?
ਹਾਂਜੀ ਹਾਂ, ਕੱਲ੍ਹ ਹੀ ਲਿਆਏ ਆ ਬਾਈ।
ਠੀਕ ਹੈ, ਕਿੰਨਾ ਦੁੱਧ ਵੀਰੇ ਥੱਲੇ ਇਹਦੇ ਅੱਜ?
ਉੱਥੇ 13 ਕਿਲੋ ਲਿਆਇਆ ਸੀ, ਇੱਥੇ ਆਪਾਂ ਬਾਈ 11 ਕਿਲੋ ਚਵਾ ਕੇ।
ਠੀਕ ਹੈ ਜੀ। ਬਣੀ ਬੁਣੀ ਬਾਈ?
ਨਹੀਂ ਬਾਈ, ਬਣੀ ਨਹੀਂ, ਆਪਾਂ ਨੂੰ ਖਾਲੀ ਕਰਕੇ ਦਿੱਤੀ ਜਮਾਂ ਅਗਲੇ ਨੇ।
ਠੀਕ ਹੈ ਜੀ।
ਹਾਂਜੀ।
ਲਿਆਓ ਤੋਰ ਲਗੇ ਜੀ। ਵੀਰ ਦਾ ਵਪਾਰ ਦਾ ਕੰਮ ਹੈ, ਵੀਰ ਦੀ ਲਿਆਂਦੀ ਹੋਈ ਹੈ। ਵੀਰ ਕਹਿੰਦਾ ਮੈਂ 13 ਕਿਲੋ ਚੋ ਕੇ ਲੈ ਕੇ ਆਇਆ ਵਾਂ, ਥੋੜ੍ਹੇ ਓਪਰਾ ਕਰਦੀ ਆ। ਫਿਰ ਆਪਾਂ 11 ਕਿਲੋ ਵੀਰ ਕਹਿੰਦਾ ਚਵਾ ਕੇ ਦੇਵਾਂਗੇ। 11 ਕਿਲੋ ਵੀਰ ਕਹਿੰਦਾ ਆਪਾਂ ਦੋ ਟਾਈਮ ਚਵਾ ਕੇ ਦੇਵਾਂਗੇ। ਥੋੜ੍ਹਾ ਜਿਹਾ ਓਪਰਾ ਕਰਦੀ ਹੈਗੀ, ਬਾਕੀ ਜਾਨ ਚ ਵੈੜ ਆ, ਕੱਦ ਕਾਠ ਪੂਰਾ ਵਧੀਆ, ਥਣ ਬਹੁਤ ਸੋਹਣਾ, ਹੱਥੀਂ ਚਵਾਈ ਵਾਲਾ ਥਣ ਆ, ਮੁੱਠੀ ਵਾਲੇ ਥਣ ਆ, ਚਾਰੇ ਥਣ ਪੂਰੇ ਗੈਪ 'ਚ ਲੱਗੇ ਹੋਏ ਆ। ਥੋੜ੍ਹਾ ਕੈਮਰੇ ਤੋਂ ਡਰਦੀ ਆ। ਕੱਦ ਕਾਠ ਦੀ ਪੂਰੀ ਵਧੀਆ। ਤੁਸੀਂ ਦੇਖ ਸਕਦੇ ਹੋ ਦੋਸਤੋ, ਬੋਦੀ ਵਾਲੀ ਵੱਛੀ, ਜਾਤ ਬਰੀਡ ਦੀ ਫੁੱਲ ਆ, ਤੋਕੜ ਵੈੜ ਆ, ਦੇਖ ਸਕਦੇ ਹੋ। ਵੀਰ, ਕੀ ਮੁੱਲ ਕਰਦੇ ਇਹਦਾ?
40,000 ਹੈ ਜੀ।
ਮਾਣ ਤਾਨ ਹੋ ਜਾਊਗਾ ਜੀ?
ਹਾਂਜੀ, ਕਰ ਦਾਂਗੇ ਜੀ।
40,000 ਡਿਮਾਂਡ ਹੈ ਦੋਸਤੋ, ਬਾਕੀ ਮਾਣ ਤਾਨ ਵਿੱਚੋਂ ਹੋ ਜਾਊਗਾ। ਤਸੱਲੀ ਤੁਸੀਂ ਆ ਕੇ ਕਰਨੀ ਆ। ਦੇਖ ਸਕਦੇ ਹੋ, ਕੱਦ ਕਾਠ ਬਹੁਤ ਚੰਗਾ ਵੈੜ ਦਾ, ਸਮੀ ਪਲੀ ਵੀ ਚੰਗੀ ਆ, ਵਜਨ ਵੁਜਨ ਵੀ ਬਹੁਤ ਆ ਵੈੜ ਦੇ ਵਿੱਚ। ਬਾਕੀ ਜਿਹੜੇ ਵੀਰ ਨੇ ਲੈਣੀ ਆ, ਤਸੱਲੀ ਉਸਨੇ ਆ ਕੇ ਕਰਨੀ ਹੈ। 40,000 ਰੁਪਏ ਡਿਮਾਂਡ ਹੈ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਧੰਨਵਾਦ ਜੀ।